ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਮੁਗਲ ਸਾਮਰਾਜ ਦੇ ਪਤਨ ਦੇ ਚਰਚੇ, Debates on the Mughal Empire, last chapter ਹੈ ਥਰਡ ਯੂਨਿਟ ਦਾ। ਫੋਰਥ ਯੂਨਿਟ ਵਿੱਚ ਅਸੀਂ ਸਿਰਫ ਮੈਪ ਕਰਾਂਗੇ, ਫੋਰਥ ਯੂਨਿਟ ਵਿੱਚ ਅਸੀਂ ਕੋਈ ਵੀ ਚੈਪਟਰ ਨਹੀਂ ਕਰਨਾ। ਜਿਨ੍ਹਾਂ ਨੇ ਵੀ ਚੈਪਟਰ ਕਰਨਾ, ਉਹ ਕਰ ਸਕਦੇ ਨੇ। ਜਿਨ੍ਹਾਂ ਨੇ ਕਮੈਂਟ ਆਉਣਗੇ, ਮੈਂ ਉਹ ਵੀ ਲੈਸਨ ਜ਼ਰੂਰ ਰੀਡ ਕਰਵਾਉਂਗਾ। ਜਿਨ੍ਹਾਂ ਨੇ 1 ਤੋਂ ਲੈ ਕੇ 8 ਤੱਕ ਚੈਪਟਰ ਨਹੀਂ ਦੇਖੇ, ਸਭ ਤੋਂ ਪਹਿਲਾਂ ਉਹਨਾਂ ਵੀਡੀਓਜ਼ ਨੂੰ ਧਿਆਨ ਨਾਲ ਦੇਖੋ, ਉਹਨਾਂ ਚੋਂ ਇੰਪੋਰਟੈਂਟ ਕੁਐਸਚਨ ਨੋਟ ਕਰੋ। ਹੁਣ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ 9ਵੇਂ ਚੈਪਟਰ ਦੇ ਇੰਪੋਰਟੈਂਟ ਕੁਐਸਚਨਾਂ ਦੀ। ਇਹ ਮੇਨ ਕੀ ਹੈ? ਪਤਨ ਦੇ ਵਿੱਚ ਔਰੰਗਜ਼ੇਬ ਨੂੰ ਕਿਉਂ ਮੰਨਿਆ ਜਾਂਦਾ ਕਿ ਮੁਗਲ ਸਾਮਰਾਜ ਦਾ ਪਤਨ ਹੋਇਆ ਸਿਰਫ ਔਰੰਗਜ਼ੇਬ ਕਰਕੇ? ਔਰੰਗਜ਼ੇਬ ਦੇ ਪਤਨ ਦੇ ਕਾਰਨਾਂ ਬਾਰੇ ਲਿਖੋ, ਔਰੰਗਜ਼ੇਬ ਦੇ ਪਤਨਾਂ ਦੇ ਵਰਣਨ ਕਰੋ। ਮੁਗਲ ਸਾਮਰਾਜ ਦੇ ਵਿੱਚ ਔਰੰਗਜ਼ੇਬ ਕਿੱਥੋਂ ਤੱਕ ਜ਼ਿੰਮੇਵਾਰ ਸੀ ਕਿ ਉਹ ਜਿਹੜਾ ਮੁਗਲਾਂ ਦਾ, ਅਸੀਂ ਤੇ ਮੁਸਲਮਾਨ ਨਹੀਂ ਕਹਿ ਸਕਦੇ, ਮੁਗਲ ਕਵਾਂਗੇ, ਮੁਗਲਾਂ ਦਾ ਸਾਮਰਾਜ ਖਤਮ ਹੋਇਆ। ਤੇ ਹੋਰ ਵੀ ਕਾਫੀ ਤਰ੍ਹਾਂ ਦੇ ਕੁਐਸਚਨ ਬਣਦੇ ਆ। ਤਾਂ ਅਸੀਂ ਸਿੱਧਾ ਚੱਲਦੇ ਆ ਆਨਸਰ ਦੇ ਵੱਲੀ। ਸੌਰੀ, ਆਨਸਰ ਤੋਂ ਪਹਿਲਾਂ ਅਸੀਂ ਸਿਰਫ ਕੁਐਸਚਨ ਬਾਰੇ ਦੇਖਾਂਗੇ, ਆਨਸਰ ਬਾਅਦ ਚ ਐਕਸਪਲੇਨ ਕਰਾਂਗੇ। ਇਹ ਪਹਿਲਾ ਕੁਐਸਚਨ ਆ ਗਿਆ, ਪਤਨ ਦੇ ਕਾਰਨ। ਉਸ ਤੋਂ ਬਾਅਦ ਸੈਕਿੰਡ ਕੁਐਸਚਨ ਆ, ਮੁਗਲ ਸਾਮਰਾਜ ਦੇ ਪਤਨ ਦੇ ਕਾਰਨ। ਪਹਿਲੇ ਹੀ ਕੁਐਸਚਨ 'ਚ ਮੁਗਲ ਸਾਮਰਾਜ ਦੇ ਪਤਨ ਦੇ ਕਾਰਨ ਨਹੀਂ ਹੈਗੇ, ਔਰੰਗਜ਼ੇਬ ਦੇ ਪਤਨ ਦੇ ਕਾਰਨ ਤੇ ਪਲੱਸ ਉਹ ਜ਼ਿੰਮੇਵਾਰ ਕਿਉਂ ਸੀ। ਤਾਂ ਦੂਜਾ ਕੁਐਸਚਨ ਆ ਮੁਗਲ ਸਾਮਰਾਜ ਦੇ ਪਤਨ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਆ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਆ, ਨੋਟ ਕਰ ਲਓ। ਐਕਸਪਲੇਨ ਵੀ ਕਰਦੇ ਆ 10 ਮਿੰਟ ਬਾਅਦ, ਪਹਿਲਾਂ ਅਸੀਂ ਸਾਰੇ ਕੁਐਸਚਨ ਤੁਹਾਨੂੰ ਦੱਸ ਦਈਏ, ਕਿਉਂਕਿ ਕਈ ਸਟੂਡੈਂਟ ਇਕੱਲੇ ਕੁਐਸਚਨ ਦੇਖਣ ਆਉਂਦੇ ਨੇ। ਤਾਂ ਉਸ ਤੋਂ ਬਾਅਦ ਸਿਰਫ ਦੋ ਕੁਐਸਚਨ ਬਣਦੇ ਆ। ਲਾਸਟ ਚੈਪਟਰ ਦੇ ਵਿੱਚ, ਜਿਹੜਾ ਸਾਡਾ 8ਵਾਂ ਚੈਪਟਰ ਸੀਗਾ, ਉਹਦੇ ਵਿੱਚ ਵੀ ਦੋ ਕੁਐਸਚਨ ਸੀ, ਮਨਸਬਦਾਰ ਤੇ ਜਾਗੀਰਦਾਰ ਵਾਲੇ। ਇਸ ਵਿੱਚ ਵੀ 9ਵੇਂ ਚੈਪਟਰ ਵਿੱਚ ਸਿਰਫ ਦੋ ਨੇ, ਔਰੰਗਜ਼ੇਬ ਦੇ ਪਤਨ ਦੇ ਕਾਰਨ, ਜ਼ਿੰਮੇਵਾਰੀ ਕਿਉਂ ਉਸਨੇ ਲਈ, ਕਿਉਂ ਉਹਦੀ ਜ਼ਿੰਮੇਵਾਰੀ ਕਿਉਂ ਬਣਦੀ ਹੈ, ਤੇ ਲਾਸਟ ਜਿਹੜਾ ਅਸੀਂ ਸੈਕੰਡ ਕੁਐਸਚਨ ਕਹਿ ਸਕਦੇ ਹਾਂ, ਉਹ ਜਿਹੜਾ ਵਾ ਮੁਗਲਾਂ ਦੇ ਬਾਰੇ। ਤਾਂ ਚੈਪਟਰ ਵਾਲਾ ਵੱਡਾ ਨਹੀਂ ਹੋਏਗਾ, ਤਾਂ ਜ਼ਰੂਰ ਸਾਰੇ ਲੈਕਚਰ ਨੂੰ ਦੇਖਿਓ। ਤਾਂ ਸ਼ੁਰੂ ਕਰਦੇ ਹਾਂ ਵੀਡੀਓ। ਤਾਂ ਸਭ ਤੋਂ ਪਹਿਲਾਂ ਧਾਰਮਿਕ ਕੱਟੜਤਾ, ਉਹਦਾ ਪਹਿਲਾ ਪੁਆਇੰਟ ਆ, ਔਰੰਗਜ਼ੇਬ ਨੂੰ ਕਿਉਂ ਜ਼ਿੰਮੇਵਾਰ ਮੰਨਿਆ ਜਾਂਦਾ? ਔਰੰਗਜ਼ੇਬ ਅਤੇ ਮੁਗਲ ਸਾਮਰਾਜ ਦੇ ਪਤਨ ਲਈ ਸਮਰਾਟ ਦੀ ਧਾਰਮਿਕ ਨੀਤੀ ਕਾਫੀ ਸੀਮਾ ਤੱਕ ਉੱਤਰਦਾਈ ਸੀ। ਉਹਨੇ ਕੀ ਮੰਨਿਆ? ਉਹਨੇ ਸਿਰਫ ਆਪਦਾ ਧਰਮ ਦੂਜੇ ਨੂੰ ਥੋਪਣ ਦੀ ਕੋਸ਼ਿਸ਼ ਕੀਤੀ, ਥੋਪਣ ਕਰਕੇ, ਧਾਰਮਿਕ ਕੱਟੜਤਾ ਕਰਕੇ ਇਹ ਪਤਨ ਦਾ ਕਾਰਨ ਆ। ਤਾਂ ਸੁੰਨੀ ਸੰਪਰਦਾਇ ਤੋਂ ਇਲਾਵਾ ਉਹ ਹੋਰ ਕਿਸੇ ਵੀ ਧਰਮ ਦੀ ਹੋਂਦ ਨੂੰ ਸਹਿਣ ਨਹੀਂ ਕਰ ਸਕਦਾ, ਜਿਸ ਕਰਕੇ ਉਸਨੇ ਮੰਦਰ ਢਵਾਏ, ਅਨੇਕਾਂ ਹਿੰਦੂਆਂ ਤੇ ਜ਼ੁਲਮ ਕੀਤੇ, ਸਿੱਖਾਂ ਦੇ ਨਾਲ ਉਸਨੇ ਬਹੁਤ ਬੁਰਾ ਵਿਵਹਾਰ ਕੀਤਾ, ਜ਼ਬਰਦਸਤੀ ਮੁਸਲਮਾਨ ਬਣਾਉਣ ਲੱਗਿਆ ਲੋਕਾਂ ਨੂੰ, ਇਸਲਾਮ ਗ੍ਰਹਿਣ ਨਾ ਕਰਨ ਵਾਲੇ ਹਿੰਦੂਆਂ ਨੂੰ ਸਰਕਾਰੀ ਪਦਵੀਆਂ ਤੋਂ ਲਾਹ ਦਿੱਤਾ, ਜਜ਼ੀਆ, ਤੀਰਥ ਯਾਤਰਾ ਟੈਕਸ ਲਾ ਦਿੱਤੇ, ਹੋਰ ਕਈ ਤਰ੍ਹਾਂ ਦੇ ਜਿਹੜੇ ਉਸਨੇ ਜ਼ੁਲਮ ਕੀਤੇ। ਤਾਂ ਸਿੱਟੇ ਵਜੋਂ ਔਰੰਗਜ਼ੇਬ ਦੀ ਮੌਤ ਦੇ 15 ਸਾਲਾਂ ਮਗਰੋਂ ਹੀ ਮੁਗਲ ਸਾਮਰਾਜ ਖਤਮ ਹੋ ਗਿਆ। ਕਿਉਂ ਖਤਮ ਹੋਇਆ? ਇੱਕ ਕਾਰਨ ਸੀਗਾ ਹਿੰਦੂ ਕੱਟੜਤਾ, ਸੌਰੀ, ਧਾਰਮਿਕ ਕੱਟੜਤਾ। ਹਿੰਦੂ ਧਰਮਾਂ ਦੇ ਲੋਕਾਂ ਦੇ ਉੱਤੇ, ਸਿੱਖ ਧਰਮ ਦੇ ਲੋਕਾਂ ਦੇ ਉੱਤੇ, ਅਦਰ ਧਰਮਾਂ ਦੇ ਲੋਕਾਂ ਤੇ ਉਸਨੇ ਜ਼ੁਲਮ ਢਾਉਣੇ ਸ਼ੁਰੂ ਕੀਤੇ ਸੀ। ਦੂਸਰਾ ਆ ਗਿਆ ਰਾਜਪੂਤਾਂ ਨਾਲ ਦੁਰਵਿਵਹਾਰ। ਰਾਜਪੂਤ ਰਾਜਸਥਾਨ ਦੀ ਇੱਕ ਬਹਾਦਰੀ ਜਾਤੀ ਸੀ। ਸਮਰਾਟ ਅਕਬਰ ਨੇ ਰਾਜਪੂਤਾਂ ਪ੍ਰਤੀ ਮਿੱਤਰਤਾ ਦੀ ਨੀਤੀ ਅਪਣਾਈ ਸੀ, ਰਾਜ ਭਗਤ ਬਣਾ ਕੇ ਰੱਖਿਆ ਸੀਗਾ। ਉਸ ਤੋਂ ਬਾਅਦ ਤਾਂ ਜੋ ਮਿੱਤਰਤਾ ਜਿਹੜੀ ਮੁਗਲ ਸਾਮਰਾਜ ਨਾਲ ਕਾਫੀ ਵਧੀਆ ਸੀ, ਪਰ ਬਾਅਦ ਵਿੱਚ ਕੀ ਹੋਇਆ? ਔਰੰਗਜ਼ੇਬ ਨੇ ਇਸ ਰਾਜ ਭਗਤ ਜਾਤੀ ਦੇ ਨਾਲ ਦੁਰਵਿਵਹਾਰ ਕੀਤਾ, ਮੰਦਰ ਢਵਾਏ, ਜਿਸ ਦੇ ਕਰਕੇ ਜਿਹੜੇ ਆ ਸ਼ਾਸਕ ਅਜੀਤ ਸਿੰਘ ਦਾ ਨਿਰਾਦਰ ਕੀਤਾ ਸੀਗਾ। ਜਸਵੰਤ ਸਿੰਘ ਦੀਆਂ ਵਿਧਵਾਵਾਂ ਰਾਣੀਆਂ ਨੂੰ ਸ਼ਾਹੀ ਹਰਮਾਂ ਵਿੱਚ ਰੱਖਣ ਦਾ ਯਤਨ ਕੀਤਾ ਸੀ, ਜਿਸ ਦੇ ਕਰਕੇ ਸਾਰੇ ਦੇ ਸਾਰੇ ਰਾਜਪੂਤਾਂ ਨੇ ਵਿਰੋਧ ਸ਼ੁਰੂ ਕੀਤਾ। ਵਿਰੋਧ ਸ਼ੁਰੂ ਹੋਊਗਾ ਤਾਂ ਵਿਦਰੋਹ ਹੋਣਾ ਲਾਜ਼ਮੀ ਆ। ਤਾਂ ਦੂਜਾ ਪੁਆਇੰਟ ਆ, ਰਾਜਪੂਤਾਂ ਨਾਲ ਦੁਰਵਿਵਹਾਰ ਕੀਤਾ। ਉਸ ਤੋਂ ਆ ਗਿਆ ਮਰਾਠਿਆਂ ਦੇ ਨਾਲ। ਵੈਸੇ ਤੇ ਮਰਾਠਾ ਹੈਗਾ, ਠੀਕ ਹੈ, ਮਰਹੱਠਿਆਂ ਲਿਖਿਆ ਹੋਇਆ। ਤਾਂ ਮਰਾਠਿਆਂ ਦੇ ਨਾਲ ਉਸਨੇ ਦੁਰਵਿਵਹਾਰ ਕੀਤਾ। ਉਸ ਤੋਂ ਬਾਅਦ ਫਿਰ ਮਰਾਠਿਆਂ ਨਾਲ ਦੁਰਵਿਵਹਾਰ ਕੀਤਾ। ਪੁਆਇੰਟ ਪੜ੍ਹ ਲਿਓ। ਸਿੱਖਾਂ ਨਾਲ ਦੁਰਵਿਵਹਾਰ, ਮੈਂ ਪਹਿਲਾਂ ਸਟਾਰਟਿੰਗ ਪੁਆਇੰਟ 'ਚ ਕਹਿਤਾ ਕਿ ਉਸਨੇ ਹਰ ਇੱਕ ਧਰਮ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ, ਜਿਸ ਕਰਕੇ ਉਹਦੇ ਵਿਰੁੱਧ ਵਿਦਰੋਹ ਹੋਇਆ। ਤਾਂ ਉਹਦੀ ਜਿਹੜੀ 15 ਸਾਲ ਦੇ ਅੰਦਰ ਅੰਦਰ ਉਹਦਾ ਜਿਹੜਾ ਇੰਨਾ ਵੱਡਾ ਰਾਜ ਭਾਗ ਜਿਹੜਾ 100 ਸਾਲਾਂ ਤੋਂ ਚੱਲ ਰਿਹਾ ਸੀ, ਉਹ ਖਤਮ ਹੋ ਗਿਆ। ਠੀਕ ਹੈ। ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਕਿ ਔਰੰਗਜ਼ੇਬ ਇੱਕ ਕੱਟੜ ਸੁੰਨੀ ਮੁਸਲਮਾਨ ਸੀ। ਉਹ ਪੰਜਾਬ ਦੇ ਵਿੱਚ ਸਿੱਖਾਂ ਦੀ ਵਧਦੀ ਲੋਕਪ੍ਰਿਯਤਾ ਦੀ ਜਿਹੜੀ ਆ ਉਹ ਨਹੀਂ ਮੰਨਣਾ ਚਾਹੁੰਦਾ ਸੀਗਾ, ਨਾ ਉਹਦੀ ਅਰਖ ਭਾਉਂਦੀ ਸੀਗੀ। ਤਾਂ ਉਸਨੇ 11 ਨਵੰਬਰ 1675 ਈਸਵੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿਖੇ ਸ਼ਹੀਦ ਕਰਵਾਇਆ। ਸ਼ਹੀਦੀ ਮਗਰੋਂ ਪੰਜਾਬ ਦੇ ਸਿੱਖ ਭੜਕ ਉੱਠੇ ਸੀਗੇ। ਸ਼ਹੀਦੀ ਦਾ ਬਦਲਾ ਲੈਣ ਦੇ ਲਈ ਮੁਗਲਾਂ ਤੇ ਅਤਿਆਚਾਰੀ ਸ਼ਾਸਨ ਦਾ ਅੰਤ ਕਰਨ ਦਾ ਪ੍ਰਣ ਕੀਤਾ। ਔਰੰਗਜ਼ੇਬ ਦੇ ਸਮੇਂ ਮੁਗਲਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਈ ਯੁੱਧ ਕੀਤੇ। ਗੁਰੂ ਗੋਬਿੰਦ ਸਿੰਘ ਜੀ ਨੇ ਯੁੱਧਾਂ ਵਿੱਚ ਮੁਗਲਾਂ ਨੂੰ ਚੰਗਾ ਸਬਕ ਸਿਖਾਇਆ ਤੇ ਉਸ ਤੋਂ ਬਾਅਦ ਗੁਰੂ ਜੀ ਨੇ ਇਸ ਕੰਮ ਦੇ ਲਈ ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਯਾਨੀ ਕਿ ਵਿਦਰੋਹ ਸ਼ੁਰੂ ਹੋ ਗਿਆ। ਅੱਗੇ ਆ ਗਿਆ ਪੰਜਵਾਂ ਪੁਆਇੰਟ, ਰਾਜਨੀਤੀ ਪ੍ਰਤਿਭਾ ਦੀ ਘਾਟ। ਉਹਨੂੰ ਰਾਜ ਨਹੀਂ ਕਰਨਾ ਸੀ। ਉਹ ਬੁੱਧੀਮਾਨ ਵਿਅਕਤੀ, ਜਿਹੜਾ ਉੱਚ ਕੋਟੀ ਦਾ ਵਿਦਵਾਨ ਤੇ ਬੁੱਧੀਮਾਨ ਵਿਅਕਤੀ ਸੀ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਸ ਨੂੰ ਰਾਜਨੀਤਿਕ ਪ੍ਰਤਿਭਾ ਬਾਰੇ ਬਿਲਕੁਲ ਨਹੀਂ ਪਤਾ ਸੀ। ਉਹਦੀ ਰਾਜਨੀਤਿਕ ਯੋਗਤਾ ਅਸਫਲ ਸੀ, ਜਿਸ ਕਰਕੇ ਇਹ ਵੀ ਇੱਕ ਕਾਰਨ ਆ। ਉਦੋਂ ਆ ਗਿਆ ਆਦਰਸ਼ਵਾਦੀ। ਧਾਰਮਿਕ ਸਹਿਣਸ਼ੀਲਤਾ ਨੂੰ ਛੱਡ ਕੇ ਸਮਰਾਟ ਲਗਭਗ ਸਾਰੇ ਚਰਿੱਤਰਿਕ ਗੁਣਾਂ ਨਾਲ ਭਰਪੂਰ ਸੀ। ਉਹਨੂੰ ਨਾ ਧਾਰਮਿਕ ਸਹਿਣਸ਼ੀਲਤਾ ਨਹੀਂ, ਜਿਹੜੀ ਸਹਿਣਸ਼ੀਲਤਾ ਸੀ ਉਹ ਬਰਦਾਸ਼ਤ ਨਹੀਂ ਸੀ ਕਿ ਉਹਦੇ ਧਰਮ ਤੋਂ ਇਲਾਵਾ ਕੋਈ ਹੋਰ ਧਰਮ ਵਧੇ। ਤਾਂ ਉਹਦੇ ਕੋਲ ਬਾਕੀ ਸਾਰੇ ਗੁਣ ਸੀਗੇ, ਪਰ ਉਹ ਇੱਕ ਇੱਥੇ ਜਿਹੜੀ ਕਮੀ ਰਹਿ ਗਈ ਉਹਦੇ 'ਚ। ਤਾਂ ਉਸਨੇ ਕੀ ਕੀਤਾ? ਉਸਨੇ ਦਰਬਾਰੀਆਂ, ਕਰਮਚਾਰੀਆਂ ਤੇ ਪਵਿੱਤਰ ਜੀਵਨ ਬਿਤਾਉਣ ਦੇ ਜ਼ੋਰ ਦਿੱਤਾ, ਪਰੰਤੂ ਇਸਤਰੀ, ਸ਼ਰਾਬ, ਸੰਗੀਤ ਕਰਮਚਾਰੀਆਂ ਦੇ ਜੀਵਨ ਵਿੱਚ ਅੰਗ ਬਣਾ ਦਿੱਤੇ ਸੀ ਉਹਨੇ, ਜਿਸ ਕਰਕੇ ਵਿਦਰੋਹ ਸ਼ੁਰੂ ਹੋ ਗਿਆ ਸੀ। ਅੱਗੇ ਪੁਆਇੰਟ, ਜਾਗੀਰਦਾਰੀ ਪ੍ਰਥਾ ਵਿੱਚ ਸੰਕਟ। 80%, ਅਸੀਂ ਪਹਿਲਾਂ ਪੜ੍ਹ ਕੇ ਆਏ ਕਿ 80% ਤਾਂ ਉਹਨੇ ਸਿਰਫ ਜਗੀਰਾਂ ਦੇਣੀਆਂ ਸ਼ੁਰੂ ਕੀਤੀਆਂ, ਜਿਸ ਕਰਕੇ ਇੱਕ ਕਾਲ ਆਉਣਾ ਸ਼ੁਰੂ ਹੋ ਗਿਆ। ਤਾਂ ਉਹ ਕੀ ਸੀਗਾ? ਮੇਨ ਪੁਆਇੰਟ ਸੀਗਾ ਪ੍ਰਸ਼ਾਸਨਿਕ ਢਾਂਚਾ ਵਿਗੜ ਗਿਆ ਆਮਦਨ ਦੇ ਘਾਟੇ ਕਾਰਨ। ਬਾਕੀ ਐਡਾ ਵੱਡਾ ਪੈਰਾਗ੍ਰਾਫ ਲਿਖਣ ਦੀ ਲੋੜ ਨਹੀਂ, ਜਿੰਨਾ ਮੈਂ ਦੱਸਿਆ ਓਨਾ ਲਿਖੋ, ਵਧੀਆ ਰਹੋਗੇ।
ਅੱਗੇ ਆ ਗਿਆ ਵਿਸ਼ਾਲ ਸਾਮਰਾਜ। ਔਰੰਗਜ਼ੇਬ ਦੇ ਸ਼ਾਸਨਕਾਲ ਵਿੱਚ ਮੁਗਲ ਸਾਮਰਾਜ ਬਹੁਤ ਵਿਸ਼ਾਲ ਹੋ ਚੁੱਕਿਆ ਸੀ, ਪਰੰਤੂ ਉਸ 'ਤੇ ਕਾਬੂ ਪਾਉਣਾ ਥੋੜ੍ਹਾ ਔਖਾ ਹੋ ਗਿਆ ਸੀ, ਖਾਸ ਕਰਕੇ ਉਹਨਾਂ ਦਿਨਾਂ ਵਿੱਚ ਜਦੋਂ ਆਵਾਜਾਈ ਦੇ ਸੰਚਾਰ ਦੇ ਸਾਧਨਾਂ ਦੇ ਵਿਕਾਸ ਨਹੀਂ ਹੋਇਆ ਸੀ। ਤਾਂ ਅਕਬਰ, ਜਹਾਂਗੀਰ ਅਤੇ ਸ਼ਾਹਜਹਾਂ ਨੇ ਦੱਖਣੀ ਰਾਜਾਂ ਵੱਲ ਆਪਣੀ ਅਧੀਨਤਾ ਸਵੀਕਾਰ ਕਰਨ ਦਾ ਸੰਦੋਖ ਕੀਤਾ ਸੀ। ਔਰੰਗਜ਼ੇਬ ਨੇ ਉਹਨਾਂ ਨੂੰ ਬਰਬਾਦ ਕਰਕੇ ਮੁਗਲ ਸਾਮਰਾਜ ਦਾ ਅੰਗ ਬਣਾ ਲਿਆ ਸੀਗਾ। ਅਜਿਹੀ ਗਲਤੀ ਵਿੱਚ ਉਸਨੇ ਮੁਹੰਮਦ ਤੁਗਲਕ ਨੇ ਕੀਤੀ ਸੀ। ਬਿਲਕੁਲ ਇਹਦਾ ਜਿਹੜਾ ਸਿੱਟਾ ਇਹ ਹੈ ਕਿ ਉਸਨੇ ਉੱਤਰ ਵੱਲ ਤਾਂ ਰਾਜ ਕੀਤਾ, ਲੇਕਿਨ ਉਹਨੂੰ ਦੱਖਣ ਵੱਲ ਆਪਣੀ ਲਾਲਚ ਆ ਉਹਦੀ ਵੱਧ ਗਈ, ਤਾਂ ਦੱਖਣ ਦੇ ਰਾਜਾਂ ਤੱਕ ਪਹੁੰਚਣਾ ਬਹੁਤ ਟਾਈਮ ਲੱਗਦਾ ਸੀ, ਜਿਸ ਕਰਕੇ ਉੱਤਰ ਦੇ ਰਾਜ ਵੱਲ ਵਿਦਰੋਹ ਹੋ ਜਾਂਦੇ। ਜਦੋਂ ਦੱਖਣ ਵੱਲ ਜਾਂਦਾ ਸੀ ਤਾਂ ਉੱਤਰ ਵੱਲ ਵਿਦਰੋਹ ਸ਼ੁਰੂ ਹੋ ਜਾਂਦਾ, ਜਦੋਂ ਉੱਤਰ ਵੱਲ ਆਉਂਦਾ ਸੀ ਦੱਖਣ ਵੱਲ ਵਿਦਰੋਹ, ਕਿਉਂਕਿ ਇੰਨਾ ਵੱਡੇ ਰਾਜ 'ਤੇ ਕਾਬੂ ਪਾਉਣਾ ਔਖਾ ਹੋ ਗਿਆ ਸੀ। ਤਾਂ ਵਿਸ਼ਾਲ ਸਾਮਰਾਜ ਸੀਗਾ, ਇਹ ਵੀ ਇੱਕ ਕਾਰਨ ਆ ਕਿ ਉਸ ਦਾ ਸਾਮਰਾਜ ਵਿਗੜ ਗਿਆ, ਜਿਵੇਂ ਕਿ ਮੁਹੰਮਦ ਬਿਨ ਤੁਗਲਕ ਨੇ ਕੀਤਾ ਸੀ। ਉਹੀ ਗਲਤੀ ਨੂੰ ਔਰੰਗਜ਼ੇਬ ਨੇ ਦੁਬਾਰਾ ਦੁਹਰਾਇਆ। ਤਾਂ ਪਹਿਲਾ ਕੁਐਸਚਨ ਤੇ ਕੰਪਲੀਟ, 8 ਦੇ 8 ਪੁਆਇੰਟ, ਠੀਕ ਹੈ। ਹੁਣ ਅਸੀਂ ਸੈਕੰਡ ਕੁਐਸਚਨ ਵੱਲ ਚੱਲਦੇ ਹਾਂ, ਜਿਹੜਾ ਕਿ ਬਹੁਤ ਇੰਪੋਰਟੈਂਟ ਆ, ਮੁਗਲ ਸਾਮਰਾਜ ਦੇ ਪਤਨ ਦੇ ਕਾਰਨ। ਪਹਿਲਾ ਕਿ ਔਰੰਗਜ਼ੇਬ ਦੀ ਜ਼ਿੰਮੇਵਾਰੀ ਸੀ, ਅਸੀਂ 8 ਦੇ 8 ਪੁਆਇੰਟ ਲਿਖਾਂਗੇ, ਠੀਕ ਹੈ, ਵੀ ਔਰੰਗਜ਼ੇਬ ਨੇ ਕੀ ਕੀ ਕੀਤਾ। ਉਸ ਤੋਂ ਬਾਅਦ ਹੋਰ ਪੁਆਇੰਟ ਜਿਹੜੇ ਹੈਗੇ ਨੇ, ਕਮਜ਼ੋਰ ਉੱਤਰਾਧਿਕਾਰੀ। ਔਰੰਗਜ਼ੇਬ ਦੇ ਉੱਤਰਾਧਿਕਾਰੀ ਕਾਫੀ ਕਮਜ਼ੋਰ ਸੀਗੇ। ਮੰਨ ਲਓ ਉਹਨੂੰ ਪ੍ਰਸ਼ਾਸਨਿਕ ਯੋਗਤਾ ਬਿਲਕੁਲ ਨਹੀਂ ਸੀ ਉਹਨਾਂ 'ਚ, ਕਿਉਂਕਿ ਜੇ ਉਹਨਾਂ ਦਾ ਬਾਪ ਉੱਦਾਂ ਦਾ ਤਾਂ ਉਹ ਵੀ ਉੱਦਾਂ ਦੇ ਸੀਗੇ, ਤਾਂ ਉਹਨਾਂ 'ਚ ਕੋਈ ਵੀ ਯੋਗਤਾ ਨਹੀਂ ਸੀਗੀ, ਠੀਕ ਹੈ। ਬਹਾਦਰ ਸ਼ਾਹ ਪਹਿਲਾ, ਠੀਕ ਹੈ, ਜਹਾਂਦਾਰ ਸ਼ਾਹ, ਫਰੁਖਸੀਅਰ, ਮੁਹੰਮਦ ਸ਼ਾਹ, ਇਹ ਸਾਰੇ ਜਿੰਨੇ ਵੀ ਅੱਗੇ ਰਾਜ ਹੋਏ ਸਾਰੇ ਵਿਲਾਸੀ ਸੀਗੇ, ਠੀਕ ਹੈ। ਉਹ ਕਰਤੱਵ ਤੋਂ ਜ਼ਿਆਦਾ ਸੁੰਦਰਤਾ ਦੇ ਪੁਜਾਰੀ ਸੀਗੇ, ਰੰਗ ਰੰਗੀਨੀਆਂ ਮਨਾਉਂਦੇ ਸੀ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਸੀਗਾ। ਉਹਨੇ ਆਪਣਾ ਰਾਜ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਤੋਂ ਅੱਗੇ ਵਿਸਤ੍ਰਿਤ ਸਾਮਰਾਜ। ਔਰੰਗਜ਼ੇਬ ਦੇ ਸਮੇਂ ਮੁਗਲ ਸਾਮਰਾਜ ਕਾਫੀ ਵਿਸਤ੍ਰਿਤ ਹੋ ਚੁੱਕਿਆ ਸੀ। ਇੰਨੇ ਵਿਸ਼ਾਲ ਸਾਮਰਾਜ ਨੂੰ ਸਾਂਭਣਾ ਬਹੁਤ ਔਖਾ ਸੀ। ਉਹੀ ਚੀਜ਼ ਹੈ, ਆਹ ਦੇਖੋ, ਜਿਹੜੀ ਚੀਜ਼ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਨਾ, ਉਹੀ ਦੁਬਾਰਾ ਆ ਗਈ ਹੈ ਕਿ ਆਵਾਜਾਈ ਦੇ ਸਾਧਨਾਂ ਦੀ ਘਾਟ ਸੀਗੇ, ਤਾਂ ਉਹਦੇ ਉੱਤਰਾਧਿਕਾਰੀ ਥਾਂ ਥਾਂ ਹੋਣ ਦੀ ਬਜਾਏ ਵਿਦਰੋਹ ਉਹਨਾਂ ਨੂੰ ਦਬਾ ਨਾ ਸਕੇ। ਮੰਨ ਲਓ ਥਾਂ ਥਾਂ ਜਿਹੜੇ ਵਿਦਰੋਹ ਹੋ ਰਹੇ ਸੀ, ਉਹਨੂੰ ਦੁਬਾਰਾ ਉੱਤਰ ਵੱਲ ਹੋ ਗਏ, ਦੱਖਣ ਵੱਲ, ਪੂਰਬ ਪੱਛਮ ਵੱਲ ਵਿਦਰੋਹ ਸ਼ੁਰੂ ਹੋ ਗਏ, ਤਾਂ ਜਿਨ੍ਹਾਂ ਨੂੰ ਦਬਾਉਣਾ ਔਖਾ ਹੋ ਗਿਆ, ਕਿਉਂਕਿ ਆਵਾਜਾਈ ਦੇ ਸਾਧਨ ਨਹੀਂ ਸੀ ਤੇ ਪਹੁੰਚਣਾ, ਲੜਾਈ ਕਰਨੀ ਸੌਖੀ ਨਹੀਂ ਸੀ। ਤਾਂ ਉਸ ਤੋਂ ਬਾਅਦ ਥਰਡ ਬਣ ਗਿਆ ਉੱਤਰਾਧਿਕਾਰੀ ਦੇ ਨਿਯਮ ਦਾ ਨਾ ਹੋਣਾ। ਮੁਗਲਾਂ ਵਿੱਚ ਉੱਤਰਾਧਿਕਾਰੀ ਦਾ ਕੋਈ ਖਾਸ ਨਿਯਮ ਨਹੀਂ ਸੀ। ਮੁਗਲ ਰਾਜਿਆਂ ਨੂੰ ਇਹ ਪਤਾ ਨਹੀਂ ਚੱਲਦਾ ਸੀ ਕਿ ਉਹਨਾਂ ਦੀ ਮੌਤ ਮਗਰੋਂ ਬਾਅਦ ਗੱਦੀ ਕੌਣ ਸੰਭਾਲੇਗਾ। ਕਦੇ-ਕਦੇ ਉਹਨਾਂ ਦੇ ਜਿਉਂਦੇ ਜੀ ਹੀ ਰਾਜਗੱਦੀ ਲਈ ਯੁੱਧ ਛਿੜ ਪੈਂਦਾ ਸੀ, ਕਈ ਵਾਰ ਮਾਰੂ ਸਿੱਧ ਹੁੰਦਾ ਸੀ ਇਹ ਸਾਰਾ ਕੁਛ। ਤਾਂ ਜਿਸ ਦੇ ਕਰਕੇ ਕੀ ਹੋਇਆ, ਜਹਾਂਗੀਰ, ਸ਼ਾਹਜਹਾਂ ਅਤੇ ਔਰੰਗਜ਼ੇਬ ਦੇ ਲਗਭਗ ਸਾਰੇ ਉੱਤਰਾਧਿਕਾਰੀ ਦੀ ਮੌਤ ਤੋਂ ਬਾਅਦ ਮੁਗਲ ਸਾਮਰਾਜ ਨੂੰ ਉੱਤਰਾਧਿਕਾਰੀ ਦੇ ਵਿਰੋਧੀ ਯੁੱਧਾਂ ਦਾ ਸਾਹਮਣਾ ਕਰਨਾ ਪਿਆ। ਇਸ ਲਈ ਜਿਹੜੇ ਆਪਸੀ ਯੁੱਧ ਸੀਗੇ ਉਹ ਜਦੋਂ ਵਧੇ, ਤਾਂ ਇਸ ਕਰਕੇ ਸਾਮਰਾਜ ਦਾ ਪਤਨ ਹੋਣਾ ਤਾਂ ਲਾਜ਼ਮੀ ਸੀ। ਉਸ ਤੋਂ ਅੱਗੇ ਅਮੀਰਾਂ ਦੀਆਂ ਦਲਬੰਦੀਆਂ। ਅਮੀਰਾਂ ਦੀ ਜਿਹੜੀ ਦਲਬੰਦੀਆਂ ਸੀ ਉਹ ਬਹੁਤ ਮਜ਼ਬੂਤ ਸੀਗੀਆਂ, ਤਾਂ ਜਿਹੜੇ ਰਾਜੇ ਦੇ ਸੀਗੇ ਉੱਤਰਾਧਿਕਾਰੀ ਉਹ ਕਮਜ਼ੋਰ ਸੀ। ਸੈਨਾ ਦੀ ਕਮਜ਼ੋਰੀ, ਸੈਨਾ ਕਮਜ਼ੋਰ ਹੋ ਚੁੱਕੀ ਸੀ, ਕਿਉਂਕਿ ਸ਼ਰਾਬ ਪੀਣ 'ਚ ਕੋਈ ਕਮੀ ਨਹੀਂ ਰਹਿੰਦੀ ਸੀ। ਹਰਮ ਵਿੱਚ ਜਿਹੜੀ ਸੈਂਕੜਾ ਔਰਤਾਂ ਹੁੰਦੀਆਂ ਸੀਗੀਆਂ, ਤਾਂ ਲੋਕ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੇ ਸੀ, ਨਾ ਕਿ ਯੁੱਧ ਵੱਲ।
ਆਰਥਿਕ ਕਮਜ਼ੋਰੀ ਸੀ ਪਹਿਲੇ ਹੀ ਪੜ੍ਹ ਚੁੱਕੇ, 80% ਤਾਂ ਜਾਗੀਰਾਂ ਦੇਣਾ ਸ਼ੁਰੂ ਕੀਤੀਆਂ, ਜਿਸ ਦੇ ਨਾਲ ਕੀ ਹੋਇਆ? ਜਿਸ ਦੇ ਨਾਲ ਲੋਕ ਜਿਹੜੇ ਹੈਗੇ ਨੇ ਭੋਗ ਵਿਲਾਸ ਦੇ ਵਿੱਚ ਲੱਗ ਗਏ ਸੀਗੇ। ਅਗਲਾ ਸਾਡਾ ਜਿਹੜਾ ਪੁਆਇੰਟ ਆ, ਉਹ ਹੈਗਾ ਸਮੁੰਦਰੀ ਸ਼ਕਤੀ ਦੀ ਅਣਗਹਿਲੀ। ਮੁਗਲ ਬਾਦਸ਼ਾਹ ਸਮੁੰਦਰੀ ਸ਼ਕਤੀ ਦੇ ਕਰਤੱਵ ਨੂੰ ਜਾਂ ਮਹੱਤਵ ਨੂੰ ਨਾ ਸਮਝ ਸਕੇ। ਉਹਨਾਂ ਨੇ ਜਲ ਸ਼ਕਤੀ ਵਧਾਉਣ 'ਚ ਕੋਈ ਖਾਸ ਧਿਆਨ ਦਿੱਤਾ, ਜਿਸ ਕਰਕੇ 18ਵੀਂ ਸਦੀ ਵਿੱਚ ਯੂਰਪੀ ਸ਼ਕਤੀਆਂ ਦਾ ਸਮੁੰਦਰੀ ਲੜਾਈਆਂ ਵਿੱਚ ਸਫਲਤਾਪੂਰਵਕ ਸਾਹਮਣਾ ਨਾ ਕਰ ਸਕੇ, ਤਾਂ ਉਹਨਾਂ ਨੇ ਹਾਰ ਦਾ ਮੂੰਹ ਦੇਖਣਾ ਪਿਆ। ਇਹ ਵੀ ਇੱਕ ਪੁਆਇੰਟ ਆ। ਉਸ ਤੋਂ ਅੱਗੇ ਜਾਗੀਰਦਾਰਾਂ ਦੀ ਭੂਮਿਕਾ। ਮੁਗਲ ਸਾਮਰਾਜ ਦੇ ਪਤਨ ਵਿੱਚ ਜਾਗੀਰਦਾਰਾਂ ਦਾ ਵੀ ਵੱਡਾ ਹੱਥ ਹੈ, ਕਿਉਂਕਿ ਵੱਡੇ ਵੱਡੇ ਅਹੁਦਿਆਂ 'ਤੇ ਉਹਨਾਂ ਦਾ ਅਧਿਕਾਰ ਸੀਗਾ, ਸ਼ਕਤੀਸ਼ਾਲੀ ਹੋ ਗਈ ਸੀ ਉਹ ਕਾਫੀ, ਜਿਸ ਦੇ ਕਾਰਨ ਜਿਹੜੇ ਆ ਜਾਗੀਰਦਾਰ ਵੀ ਜਿਹੜੇ ਹੈਗੇ ਨੇ ਆਪਸੀ ਸੰਘਰਸ਼ ਦੇ ਕਾਰਨ ਬਣੇ। ਦਿਨ ਬ ਦਿਨ ਜਗੀਰਾਂ ਦੀ ਸੰਖਿਆ ਜਿਹੜੀ ਆ ਘੱਟ ਹੋ ਰਹੀ ਸੀਗੀ। ਮੁਗਲ ਸਾਮਰਾਜ ਕੋਲ ਹੁਣ ਨਾਂ ਦੀ ਹੀ ਭੂਮੀ ਬਾਕੀ ਸੀ, ਤਾਂ ਜਗੀਰਦਾਰਾਂ ਦੇ ਰੂਪ ਵਿੱਚ ਦਿੱਤੀ ਜਾਂਦੀ ਸੀ। ਇਸ ਕਰਕੇ ਪੁਰਾਣੇ ਜਗੀਰਦਾਰਾਂ ਨੇ ਆਪਣੀ ਜਗੀਰ ਨੂੰ ਜੱਦੀ ਬਣਾਉਣ ਦੇ ਲਈ ਨਵੇਂ ਨਵੇਂ ਲੋਕਾਂ ਦੇ ਜਗੀਰਾਂ ਖੋਹਣ ਦਾ ਸੰਘਰਸ਼ ਕਰਨ ਲੱਗ ਪਏ, ਜਿਸ ਕਰਕੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਕੱਟਣੀਆਂ ਸ਼ੁਰੂ ਕੀਤੀਆਂ ਉਹਨਾਂ ਨੇ, ਤੇ ਅਜਿਹੇ ਹਾਲਾਤਾਂ ਵਿੱਚ ਮੁਗਲ ਸਾਮਰਾਜ ਦੀ ਹੋਂਦ ਬਣੀ ਰਹਿਣਾ ਅਸੰਭਵ ਸੀ। ਇਹ ਸਾਰੇ ਪੁਆਇੰਟ ਆ ਮੁਗਲ ਸਾਮਰਾਜ ਦੇ ਖੇਰੂ ਖੇਰੂ ਹੋਣ ਦੇ। ਤਾਂ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸੋ। ਮਿਲਦੇ ਆ ਨਵੀਂ ਵੀਡੀਓ 'ਚ, ਧੰਨਵਾਦ। ਵੀਡੀਓ ਨੂੰ Like, Share, Subscribe ਕਰ ਲਿਓ।